ਹਾਂਜੀ, ਸਤਿ ਸ੍ਰੀ ਅਕਾਲ ਭਰਾਵੋ, ਕੀ ਹਾਲ ਚਾਲ ਨੇ? ਤੇ ਬਾਈ, ਜਿਹੜੀ ਅੱਜ ਸਟੋਰੀ ਤੁਹਾਡੇ ਨਾਲ ਸਾਂਝੀ ਕਰਨੀ ਆ, ਜਿਹੜੀ ਕਿਸੇ ਭਰਾ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨੀ ਆ ਨਾ, ਇਹ ਸਟੋਰੀ ਨੂੰ ਲਗਭਗ 1 ਮਹੀਨਾ ਹੋ ਗਿਆ ਮੇਰੇ ਕੋਲੇ ਆਈ ਨੂੰ। 1 ਮਹੀਨੇ ਤੋਂ ਇਹ ਸਟੋਰੀ ਪੈਂਡਿੰਗ 'ਚ ਪਈ ਹੋਈ ਹੈ। ਪੈਂਡਿੰਗ 'ਚ ਪੈਣ ਦਾ ਕਾਰਨ ਇਹ ਸੀਗਾ ਕਿ ਮੇਰੇ ਵਿੱਚ ਹਿੰਮਤ ਨਹੀਂ ਸੀ ਇਸ ਸਟੋਰੀ ਨੂੰ ਤੁਹਾਡੇ ਨਾਲ ਸਾਂਝਾ ਕਰ ਲਾਂ ਜਾਂ ਤੁਹਾਨੂੰ ਦੱਸ ਦੇਵਾਂ, ਕਿਉਂਕਿ ਇਸ ਸਟੋਰੀ ਦੇ ਵਿੱਚ ਇੱਕ ਬੜਾ ਪਵਿੱਤਰ ਰਿਸ਼ਤਾ ਸ਼ਰਮਸਾਰ ਹੋਇਆ ਬਾਈ। ਤਾਂ ਇਹ ਸਟੋਰੀ ਮੈਂ 1 ਮਹੀਨੇ ਤੋਂ ਨਹੀਂ ਕਰ ਰਿਹਾ ਸੀਗਾ। ਤਾਂ ਰਾਤ ਜਦੋਂ ਅਚਾਨਕ ਉਸ ਭਰਾ ਦਾ ਮੈਨੂੰ ਫੋਨ ਆਇਆ, ਤਾਂ ਉਹ ਕਹਿੰਦਾ, "ਬਾਈ, ਮੇਰੀ ਸਟੋਰੀ ਕਿਉਂ ਨਹੀਂ ਪਾਈ?" ਤਾਂ ਮੈਂ ਉਹਦੇ ਨਾਲ ਕੁਝ ਗੱਲਾਂ ਕੀਤੀਆਂ, ਤਾਂ ਉਹ ਭਰਾ ਕਹਿੰਦਾ ਵੀ ਪਲੀਜ਼ ਇਹ ਸਟੋਰੀ ਨੂੰ ਤੂੰ ਜ਼ਰੂਰ ਪਾ। ਥੋੜ੍ਹਾ ਜਿਹਾ ਗੁੱਸੇ ਨਾਲ ਵੀ ਬੋਲਿਆ ਮੇਰੇ ਨਾਲ, ਵਿਚਾਰੇ ਦੇ ਆਵਾਜ਼ ਦੇ ਵਿੱਚ ਬਹੁਤ ਦਰਦ ਸੀਗਾ। ਕਹਿੰਦਾ, ਮੈਂ ਚਾਹੁੰਦਾ ਵੀ ਇਹ ਲੋਕਾਂ ਤੱਕ ਜ਼ਰੂਰ ਪਹੁੰਚੇ ਵੀ ਜਿਹੜਾ ਨਰਕ ਸਾਡੇ ਘਰ 'ਚ ਹੋਇਆ, ਜਿਹੜਾ ਗੰਦ ਦਾ ਦੌਰ ਸਾਡੇ ਘਰ 'ਚੋਂ ਗੁਜ਼ਰਿਆ, ਉਹ ਕਿਸੇ ਹੋਰ ਘਰ 'ਚ ਨਾ ਗੁਜ਼ਰੇ। ਜੋ ਮੈਂ ਆਪਣੇ ਤੇ ਹੰਢਾਇਆ, ਜੋ ਜੋ ਸਾਡੇ ਪਰਿਵਾਰ ਨਾਲ ਹੋਇਆ, ਉਹ ਕਿਸੇ ਹੋਰ ਪਰਿਵਾਰ ਨਾਲ ਨਾ ਹੋਵੇ। ਗੱਲ ਕੀ ਹੁੰਦੀ ਆ, ਬਾਈ ਕਹਿੰਦਾ ਮੈਂ ਛੋਟਾ ਜਿਹਾ ਹੁੰਨਾ ਤੇ ਇੱਕ ਮੇਰਾ ਭਰਾ ਹੁੰਦਾ, ਉਹ ਮੇਰੇ ਤੋਂ ਛੋਟਾ ਹੁੰਦਾ। ਕਹਿੰਦਾ ਮੈਂ ਐਡਾ ਵੀ ਛੋਟਾ ਨਹੀਂ ਜਦੋਂ ਇਹ ਸਾਰੀਆਂ ਗੱਲਾਂ ਦਾ ਮੈਨੂੰ ਪਤਾ ਲੱਗਿਆ, ਪਰ ਕਹਿੰਦਾ ਮੈਂ ਸ਼ੁਰੂ ਤੋਂ ਗੱਲ ਦੱਸਣੀ ਚਾਹੁੰਦਾ ਤੁਹਾਨੂੰ। ਕਹਿੰਦਾ ਜਿਹੜੇ ਮੇਰੇ ਫਾਦਰ ਸਾਹਿਬ ਸੀਗੇ, ਉਹ ਕਿਸੇ ਮਹਿਕਮੇ ਦੇ ਵਿੱਚ ਜੌਬ ਕਰਦੇ ਸੀਗੇ ਤੇ ਉਹ ਮਹਿਕਮਾ ਬੜਾ ਸਤਿਕਾਰਯੋਗ ਮਹਿਕਮਾ ਬਈ, ਮੈਂ ਹੁਣ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ ਉਸ ਮਹਿਕਮੇ ਦਾ, ਬੜਾ ਸਤਿਕਾਰਯੋਗ ਮਹਿਕਮਾ ਉਹ। ਕਹਿੰਦਾ ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਦਾ ਵਿਆਹ ਹੋ ਜਾਂਦਾ ਤੇ ਕਹਿੰਦਾ ਜਦੋਂ ਸਾਡਾ ਜਨਮ ਹੁੰਦਾ, ਉਸ ਤੋਂ ਬਾਅਦ ਜਦੋਂ ਮੈਂ ਸੁਰਤ ਸੰਭਾਲਦਾ, ਸੁਰਤ ਸੰਭਾਲਣ ਤੋਂ ਮੈਂ ਦੇਖਦਾ ਵੀ ਇੱਕ ਸਾਡਾ ਫੁੱਫੜ ਹੁੰਦਾ, ਦੋ ਚਾਰ ਪਿੰਡ ਛੱਡ ਕੇ ਉਸ ਫੁੱਫੜ ਦਾ ਪਿੰਡ ਹੁੰਦਾ। ਉਸ ਫੁੱਫੜ ਦੀ ਸਾਡੇ ਘਰ 'ਚ ਬੜੀ ਆਉਣੀ ਜਾਣੀ ਹੁੰਦੀ ਹੈ। ਤੇ ਕਹਿੰਦਾ ਉਦੋਂ ਅਸੀਂ ਛੋਟੇ ਸੀ, ਸਾਨੂੰ ਉਦੋਂ ਉਹਨਾਂ ਗੱਲਾਂ ਦਾ ਨਹੀਂ ਪਤਾ ਸੀ। ਸਾਡੇ ਲਈ ਉਹ ਸਾਡਾ ਸਿਰਫ ਫੁੱਫੜ ਸੀ, ਸਾਡੇ ਘਰ ਦਾ ਜਵਾਈ ਭਾਈ ਸੀ, ਇਸ ਤੋਂ ਇਲਾਵਾ ਹੋਰ ਕਿਸੇ ਗੱਲ ਦਾ ਸਾਨੂੰ ਨਹੀਂ ਸੀ ਪਤਾ। ਕਹਿੰਦੇ ਪਰ ਜਿਹੜੀ ਮੇਰੀ ਮਾਂ ਸੀਗੀ, ਮੇਰੇ ਮਾਂ ਦੀ ਮੇਰੇ ਪਿਓ ਨਾਲ ਬਹੁਤ ਘੱਟ ਬਣਦੀ ਸੀ। ਬੜਾ ਸਾਡੇ ਘਰੇ ਕਲੇਸ਼ ਹੁੰਦਾ ਸੀ ਉਹਨਾਂ ਦੋਵਾਂ ਜੀਆਂ ਦੇ ਵਿੱਚ, ਆਪਸ 'ਚ ਬੜੀ ਤਕਰਾਰਬਾਜ਼ੀ ਚੱਲਦੀ ਰਹਿੰਦੀ ਸੀ। ਮੇਰੀ ਮਾਂ ਮੇਰੇ ਪਿਓ ਤੋਂ ਰਾਤ ਨੂੰ ਲੜ ਕੇ ਦੂਜੇ ਕਮਰੇ 'ਚ ਜਾ ਕੇ ਪੈ ਜਾਂਦੀ, ਸਾਨੂੰ ਦੂਜੇ ਮੰਜਾ ਡਾਹ ਕੇ। ਕਹਿੰਦਾ ਉਦੋਂ ਪਰ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ ਕਿ ਮੇਰੇ ਮਾਂ ਤੇ ਮੇਰੇ ਪਿਓ ਦੇ ਵਿੱਚ ਇੰਨੀ ਜ਼ਿਆਦਾ ਲੜਾਈ ਕਿਉਂ ਹੁੰਦੀ ਆ। ਜਦੋਂ ਮੇਰੇ ਪਿਓ ਨੇ ਛੁੱਟੀ ਆਉਣਾ 6 ਮਹੀਨਿਆਂ ਬਾਅਦ, ਉਹਦੀ 8 ਮਹੀਨਿਆਂ ਬਾਅਦ, ਕਈ ਵਾਰੀ ਉਹਨੇ ਲੜ ਕੇ ਜਾਣਾ, ਸਾਲ-ਸਾਲ ਵੀ ਨਾ ਕਹਿੰਦਾ ਆਉਣਾ। ਤੇ ਕਹਿੰਦਾ ਉਦੋਂ ਮੈਨੂੰ ਇਹਨਾਂ ਗੱਲਾਂ ਦਾ ਨਹੀਂ ਸੀ ਪਤਾ ਵੀ ਇਹਨਾਂ ਦੀ ਆਪਸ ਦੇ ਵਿੱਚ ਇੰਨੀ ਜ਼ਿਆਦਾ ਤਕਰਾਰਬਾਜ਼ੀ, ਇੰਨਾ ਜ਼ਿਆਦਾ ਕਲੇਸ਼ ਇਹਨਾਂ ਦਾ ਆਪਸ ਦੇ ਵਿੱਚ ਕਿਉਂ ਰਹਿੰਦਾ। ਕਹਿੰਦੇ ਚਲੋ ਜੀ, ਸਾਡੇ ਫੁੱਫੜ ਨੇ ਸਾਡੇ ਘਰੇ ਆਉਣਾ, ਦੋ ਤਿੰਨ ਤਿੰਨ ਰਾਤਾਂ ਰਹਿਣੀਆਂ, ਮੀਟ ਸ਼ੀਟ ਵੀ ਬਣਨੇ, ਪੈਗ ਸ਼ੈਗ ਵੀ ਚੱਲਣੇ, ਸਭ ਕੁਝ ਹੋਣਾ। ਤੇ ਜ਼ਿਆਦਾਤਰ ਜਿਹੜਾ ਮੇਰਾ ਫੁੱਫੜ ਸੀ, ਉਹ ਉਸ ਟਾਈਮ ਹੀ ਜ਼ਿਆਦਾਤਰ ਆਉਂਦਾ ਸੀ ਜਦੋਂ ਮੇਰਾ ਪਿਓ ਡਿਊਟੀ ਤੇ ਹੁੰਦਾ ਸੀ। ਕਹਿੰਦਾ ਉਦੋਂ ਆਉਂਦਾ ਉਦੋਂ ਵੀ ਸੀ ਜਦੋਂ ਮੇਰਾ ਪਿਓ ਛੁੱਟੀ ਤੇ ਆਉਂਦਾ ਸੀ, ਪਰ ਉਦੋਂ ਇੱਕ ਅੱਧੀ ਰਾਤ ਰਹਿ ਕੇ ਮੁੜ ਜਾਂਦਾ ਸੀ। ਪਰ ਜਦੋਂ ਉਹ ਡਿਊਟੀ ਤੇ ਗਿਆ ਹੁੰਦਾ ਸੀ, ਉਸ ਤੋਂ ਬਾਅਦ ਉਹ ਦੋ ਤਿੰਨ ਤਿੰਨ ਰਾਤਾਂ ਸਾਡੇ ਘਰ ਲਾ ਕੇ ਜਾਂਦਾ ਸੀ। ਕਹਿੰਦਾ ਚਲੋ ਜੀ, ਇਹ ਕੰਮ ਇਸ ਤਰ੍ਹਾਂ ਚੱਲਦਾ ਰਹਿੰਦਾ। ਮੇਰੀ ਮਾਂ ਨੂੰ ਮੇਰਾ ਪਿਓ ਬਹੁਤ ਜ਼ੋਰ ਲਾਉਂਦਾ ਵੀ ਜਿੱਥੇ ਮੈਂ ਡਿਊਟੀ ਕਰਦਾ ਉੱਥੇ ਮੇਰੇ ਨਾਲ ਚੱਲ, ਪਰ ਮੇਰੀ ਮਾਂ ਉੱਥੇ ਨਹੀਂ ਜਾਂਦੀ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਮੈਂ ਉੱਥੇ ਨਹੀਂ ਜਾਣਾ, ਨਹੀਂ ਜਾਣਾ, ਵੀ ਸਾਰਾ ਕੁਝ ਚੱਲਦਾ ਰਹਿੰਦਾ। ਕਹਿੰਦਾ ਪਰ ਮੈਨੂੰ ਨਹੀਂ ਪਤਾ ਹੁੰਦਾ ਵੀ ਇਹ ਗੱਲਾਂ ਪਿੱਛੇ ਕਾਰਨ ਕੀ ਆ।
ਕਹਿੰਦਾ ਪਰ ਜਿਸ ਦਿਨ ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਜਦੋਂ ਮੇਰੀ ਜ਼ਿੰਦਗੀ ਦੇ ਵਿੱਚ ਇਹ ਮਾੜਾ ਦਿਨ ਆਇਆ, ਕਹਿੰਦਾ ਬਾਈ ਉਸ ਦਿਨ ਕੀ ਗੱਲ ਸੀ ਵੀ ਦੁਪਹਿਰ ਦਾ ਟਾਈਮ ਸੀ, ਕਹਿੰਦਾ ਅਸੀਂ ਬਾਹਰ ਗਲੀ ਦੇ ਵਿੱਚ ਖੇਡਦੇ ਪਏ ਸੀ ਤੇ ਸਾਡਾ ਫੁੱਫੜ ਸਾਡੇ ਘਰੇ ਆਇਆ ਹੁੰਦਾ। ਕਹਿੰਦਾ ਪਰ ਮੇਰੇ ਤਾਂ ਚਿੱਤ 'ਚ ਵੀ ਗੱਲ ਨਹੀਂ ਸੀ ਵੀ ਇਹ ਭਾਣਾ ਵਾਪਰੂਗਾ ਜਾਂ ਮੈਂ ਆਪਦੀਆਂ ਅੱਖਾਂ ਨਾਲ ਆਹ ਕੁਝ ਦੇਖੂੰਗਾ। ਕਹਿੰਦਾ ਮੇਰੀ ਜ਼ਿੰਦਗੀ ਦਾ ਬਹੁਤ ਮਾੜਾ ਟਾਈਮ ਸੀ, ਮਾੜਾ ਦਿਨ ਸੀ ਮੇਰੇ ਲਈ ਉਹ, ਜਿਹੜੀ ਉਸ ਦਿਨ ਨੇ ਮੇਰੀ ਜ਼ਿੰਦਗੀ ਪੱਥਰ ਬਣਾ ਦਿੱਤੀ, ਮੇਰੀ ਜ਼ਿੰਦਗੀ ਨੂੰ ਨਰਕ ਬਣਾ ਤਾ। ਕਹਿੰਦਾ ਮੈਂ ਖੇਡਦਾ ਖੇਡਦਾ ਮੈਨੂੰ ਪਿਆਸ ਲੱਗਦੀ ਆ ਤਾਂ ਮੈਂ ਯਕਦਮ ਭੱਜ ਕੇ ਘਰ ਜਾਂਦਾ ਪਾਣੀ ਪੀਣ ਲਈ। ਜਦੋਂ ਮੈਂ ਆਪਦੇ ਘਰੇ ਪਾਣੀ ਪੀਣ ਲਈ ਜਾਂਦਾ ਤਾਂ ਮੈਂ ਬਾਰੀ ਚੋਂ ਨਿਗਾਹ ਮੇਰੀ ਵੱਜਦੀ, ਮੈਂ ਦੇਖਦਾ ਕਿ ਮੇਰੀ ਮਾਂ ਤੇ ਮੇਰਾ ਫੁੱਫੜ ਇਹੋ ਜਿਹੀ ਹਾਲਤ ਦੇ ਵਿੱਚ ਹੁੰਦੇ ਆ ਜਿਹੜੀ ਹਾਲਤ 'ਚ ਇੱਕ ਪੁੱਤ ਆਪਦੀ ਮਾਂ ਨੂੰ ਨਹੀਂ ਦੇਖ ਸਕਦਾ। ਦੇਖਣਾ ਤਾਂ ਬਾਹਲੀ ਦੂਰ ਦੀ ਗੱਲ ਆ ਬਈ, ਬੰਦਾ ਸੋਚ ਵੀ ਨਹੀਂ ਸਕਦਾ, ਦੇਖਣਾ ਬਹੁਤ ਦੂਰ ਦੀ ਗੱਲ ਆ। ਬਾਈ ਕਹਿੰਦਾ ਜਦੋਂ ਮੈਂ ਆਪਦੀ ਮਾਂ ਨੂੰ ਸਭ ਕੁਝ ਦੇਖਿਆ ਤਾਂ ਕਹਿੰਦਾ ਬਾਈ ਜਿਹੜੀ ਪਿਆਸ ਸੀ ਉਹ ਤਾਂ ਉੱਥੇ ਹੀ ਮਰ ਗਈ। ਤਾਂ ਮੈਂ ਵਾਪਸ ਉਵੇਂ ਭੱਜ ਕੇ ਆ ਕੇ ਗੇਟ ਦੇ ਬਾਹਰਲੇ ਪਾਸੇ ਬੈਠ ਜਾਂਦਾ ਤੇ ਮੇਰਾ ਧਿਆਨ ਖੇਡਣ 'ਚੋਂ ਵੀ ਟੁੱਟ ਜਾਂਦਾ ਤੇ ਮੈਂ ਇੱਕ ਜਿਉਂਦਾ ਜੀ ਇੱਕ ਲਾਸ਼ ਵਾਂਗੂ ਬੈਠ ਜਾਂਦਾ, ਮੈਂ ਇੱਕ ਬੁੱਤ ਬਣ ਜਾਂਦਾ ਤੇ ਮੈਨੂੰ ਸਮਝ ਨਹੀਂ ਆਉਂਦੀ ਮੈਂ ਹੁਣ ਕੀ ਕਰਾਂ, ਕਿਉਂਕਿ ਕਹਿੰਦਾ ਮੇਰੀ ਇੰਨੀ ਜ਼ਿਆਦਾ ਛੋਟੀ ਉਮਰ ਵੀ ਨਹੀਂ ਸੀ ਵੀ ਮੈਨੂੰ ਕਿਸੇ ਗੱਲ ਦੀ ਸਮਝ ਨਾ ਹੋਵੇ ਤੇ ਐਡੀ ਵੱਡੀ ਉਮਰ ਵੀ ਨਹੀਂ ਸੀ ਵੀ ਮੈਂ ਕੋਈ ਸਟੈਪ ਚੁੱਕ ਸਕਾਂ। ਕਹਿੰਦਾ ਨਾ ਤਾਂ ਮੈਂ ਉਸ ਫੁੱਫੜ ਸਾਹਮਣੇ ਕੁਝ ਬੋਲ ਸਕਦਾ ਸੀ ਕਿਉਂਕਿ ਮੇਰੀ ਇੰਨੀ ਵੱਡੀ ਉਮਰ ਨਹੀਂ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਵੀ ਮੈਨੂੰ ਹੁਣ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਬਾਈ ਕਹਿੰਦਾ ਚਲੋ ਜੀ ਮੈਂ ਸ਼ਾਮ ਤੱਕ ਘਰ ਨਹੀਂ ਜਾਂਦਾ, ਸ਼ਾਮ ਨੂੰ ਸਾਡਾ ਫੁੱਫੜ ਚਲਾ ਜਾਂਦਾ ਤੇ ਮੈਂ ਸ਼ਾਮ ਨੂੰ ਜਦੋਂ ਘਰੇ ਜਾਂਦਾ ਤੇ ਮੇਰੀ ਮਾਂ ਕਹਿੰਦੀ ਕਿੱਧਰ ਸਾਰਾ ਦਿਨ ਧੱਕੇ ਖਾਂਦਾ ਰਿਹਾ ਜੇ ਵੋ। ਕਹਿੰਦਾ ਮੈਂ ਕੁਛ ਨਹੀਂ ਬੋਲਦਾ, ਚੁੱਪ ਕਰ ਜਾਂਦਾ। ਪਰ ਉਹ ਗੱਲਾਂ ਕਹਿੰਦਾ ਵਿੱਚੋਂ ਵਿੱਚ ਮੈਨੂੰ ਵੱਢ ਵੱਢ ਕੇ, ਵੱਢ ਵੱਢ ਕੇ ਖਾਂਦੀਆਂ ਹੀ ਰਹਿੰਦੀਆਂ, ਖਾਂਦੀਆਂ ਹੀ ਰਹਿੰਦੀਆਂ ਵੀ ਜਿਹੜੀ ਮੇਰੀ ਮਾਂ ਸੀ, ਕਹਿੰਦਾ ਮੈਨੂੰ ਉਹਦੇ ਨਾਲ ਇੰਨੀ ਕੁ ਜ਼ਿਆਦਾ ਨਫ਼ਰਤ ਹੋ ਜਾਂਦੀ ਵੀ ਮਾਂ ਕਹਿਣਾ ਤਾਂ ਦੂਰ ਦੀ ਗੱਲ ਆ ਕਿ ਮੈਂ ਉਹਦੀ ਸ਼ਕਲ ਤੱਕ ਵੀ ਨਹੀਂ ਦੇਖਣੀ ਪਸੰਦ ਕਰਦਾ। ਕਿਉਂਕਿ ਜਦੋਂ ਇੱਕ ਪੁੱਤ ਆਪਦੀ ਮਾਂ ਨੂੰ ਇਹੋ ਜਿਹੀ ਹਾਲਤ 'ਚ ਦੇਖ ਲੈਂਦਾ ਤਾਂ ਬਾਈ ਨਫ਼ਰਤ ਹੋਣਾ ਤਾਂ ਇੱਕ ਸੁਭਾਵਿਕ ਗੱਲ ਆ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਸਾਡਾ ਪਿਓ ਫਿਰ ਛੁੱਟੀ ਆਉਂਦਾ, ਉਹੀ ਕੰਜਰ ਕਲੇਸ਼ ਸਾਡੇ ਘਰੇ ਫਿਰ ਚੱਲਦਾ, ਮੇਰੀ ਮਾਂ ਫਿਰ ਮੇਰੇ ਪਿਓ ਨਾਲ ਲੜ ਪਿਆ ਕਰੇ, ਫਿਰ ਮੰਜਾ ਚੱਕ ਕੇ ਦੂਜੇ ਕਮਰੇ 'ਚ ਡਾਹ ਲਿਆ ਕਰੇ। ਮੈਂ ਸਾਰਾ ਕੁਝ ਦੇਖ ਰਿਹਾ ਹੁੰਨਾ, ਪਰ ਉਦੋਂ ਮੈਨੂੰ ਪਤਾ ਲੱਗ ਗਿਆ ਹੁੰਦਾ ਵੀ ਜਿਹੜੀ ਮੇਰੀ ਮਾਂ ਮੇਰੇ ਪਿਓ ਨਾਲ ਲੜਦੀ ਆ, ਮੰਜਾ ਚੱਕ ਕੇ ਦੂਜੇ ਕਮਰੇ 'ਚ ਭੱਜ ਜਾਂਦੀ ਆ, ਇਹ ਸਾਰਾ ਕੁਝ ਜਿਹੜਾ ਚੱਲ ਰਿਹਾ, ਇਹ ਸਾਰੀ ਫਸਾਦ ਦੀ ਜੜ੍ਹ ਸਾਡਾ ਫੁੱਫੜ ਆ, ਜਿਹਨੇ ਸਾਡੇ ਘਰ ਦੇ ਵਿੱਚ ਗੰਦ ਪਾਇਆ। ਕਹਿੰਦਾ ਮੈਂ ਐਵੇਂ ਨਹੀਂ ਕਹਿੰਦਾ ਵੀ ਇਕੱਲਾ ਫੁੱਫੜ ਹੀ ਦੋਸ਼ੀ ਆ ਇਸ ਗੱਲ ਦੇ ਵਿੱਚ, ਕਿਉਂਕਿ ਤਾੜੀ ਤਾਂ ਦੋ ਹੱਥਾਂ ਨਾਲ ਵੱਜਦੀ ਆ ਤੇ ਦੋ ਹੱਥਾਂ ਨਾਲ ਹੀ ਵੱਜਦੀ ਮੈਂ ਦੇਖੀ ਆ, ਵੀ ਕਸੂਰਦਾਰ ਤਾਂ ਮੇਰੀ ਕਹਿੰਦਾ ਮਾਂ ਵੀ ਓਨੀ ਆ ਤੇ ਸਾਡਾ ਫੁੱਫੜ ਵੀ ਓਨਾ। ਪਰ ਕਹਿੰਦਾ ਮੈਂ ਕਈ ਵਾਰ ਸੋਚਦਾ ਹੁੰਦਾ ਕਿ ਮੇਰੇ ਫੁੱਫੜ ਨੂੰ ਕੁਝ ਸੋਚਣਾ ਚਾਹੀਦਾ ਸੀ ਕਿ ਮੈਂ ਕਿਹੜੇ ਘਰ ਦੇ ਵਿੱਚ ਆ ਗੰਦ ਪਾ ਰਿਹਾ, ਵੀ ਮੈਂ ਉਸ ਘਰ ਦਾ ਜਵਾਈ ਭਾਈ ਆ, ਵੀ ਮੈਂ ਕੀ ਕਰ ਰਿਹਾ, ਵੀ ਚੱਲ ਠੀਕ ਹੈ ਜੇ ਮੇਰੀ ਮਾਂ ਕਿਤੇ ਗਲਤ ਸੀ ਤਾਂ ਮੇਰਾ ਫੁੱਫੜ ਹੀ ਉਸ ਗੱਲ ਤੋਂ ਪਿੱਛੇ ਹਟ ਜਾਂਦਾ। ਕਹਿੰਦਾ ਚਲੋ ਜੀ ਸਾਰਾ ਕੁਝ ਚੱਲਦਾ ਰਹਿੰਦਾ, ਟਾਈਮ ਬੀਤਦਾ ਰਹਿੰਦਾ।
ਮੇਰਾ ਪਿਓ ਡਿਊਟੀ ਚਲਾ ਜਾਂਦਾ, ਕਦੇ ਆ ਜਾਂਦਾ, ਉਹੀ ਕਲੇਸ਼, ਉਹੀ ਸਭ ਕੁਛ। ਉਸ ਤੋਂ ਪਹਿਲਾਂ ਹਨਾ ਕਹਿੰਦਾ ਇੱਕ ਰਿਸ਼ਤੇਦਾਰੀ ਦੇ ਵਿੱਚ ਵਿਆਹ ਹੁੰਦਾ ਤੇ ਉੱਥੇ ਇੱਕ ਬੁੜੀ ਮੇਰੀ ਮਾਂ ਨੂੰ ਕਹਿੰਦੀ ਵੀ ਤੇਰਾ ਆਹ ਮੁੰਡਾ ਤਾਂ ਜਮਾਂ ਹੀ ਆਪਦੇ ਫੁੱਫੜ ਵਰਗਾ। ਕਹਿੰਦਾ ਜਦੋਂ ਬਈ ਮੈਂ ਆਹ ਗੱਲ ਸੁਣੀ ਉਸ ਬੁੜੀ ਦੇ ਮੂੰਹ ਚੋਂ, ਕਹਿੰਦਾ ਮੈਂ ਜਿਉਂਦਾ ਹੀ ਮਰ ਗਿਆ ਵੀ ਆਹ ਇਸ ਬੁੜੀ ਨੇ ਕੀ ਕਹਿ ਤਾ, ਵੀ ਇਹਨੂੰ ਕੋਈ ਗੱਲ ਤਾਂ ਮੇਰੇ ਵਿੱਚ ਦੇਖਣ 'ਚ ਲੱਗੀ ਆ ਵੀ ਇਹ ਉਹਦੇ ਫੁੱਫੜ ਵਰਗਾ। ਕਹਿੰਦਾ ਮੈਂ ਇੱਕਦਮ ਭੱਜਦਾ ਜਾ ਕੇ, ਉਦੋਂ ਕਹਿੰਦਾ ਵਿਆਹ ਘਰਾਂ ਦੇ ਵਿੱਚ ਹੀ ਹੁੰਦੇ ਸੀ, ਉਦੋਂ ਪੈਲਸ ਪੂਲਸ ਦਾ ਕੋਈ ਐਡਾ ਰਿਵਾਜ ਨਹੀਂ ਸੀ। ਕਹਿੰਦਾ ਮੈਂ ਯਕਦਮ ਭੱਜਿਆ ਤੇ ਮੈਂ ਜਾ ਕੇ ਸ਼ੀਸ਼ੇ 'ਚ ਦੇਖਦਾ ਤੇ ਵਾਕਈ ਉਹ ਕਹਿੰਦਾ ਬੁੜੀ ਦੀ ਗੱਲ ਸਹੀ ਸੀ, ਜਿਹੜਾ ਮੇਰਾ ਚਿਹਰਾ ਸੀ, ਮੇਰੇ ਨੈਣ ਨਕਸ਼ ਸੀ, ਰੰਗ ਰੂਪ ਸੀ, ਉਹ ਮੇਰੇ ਫੁੱਫੜ ਨਾਲ ਲਗਭਗ ਮਿਲਦੇ ਜੁਲਦੇ ਸੀ। ਕਹਿੰਦਾ ਜਦੋਂ ਮੈਂ ਆਪਦਾ ਚਿਹਰਾ ਸ਼ੀਸ਼ੇ 'ਚ ਦੇਖਿਆ ਤਾਂ ਕਹਿੰਦਾ ਮੈਨੂੰ ਆਪਦੇ ਚਿਹਰੇ ਤੋਂ ਵੀ ਇੰਨੀ ਕੁ ਜ਼ਿਆਦਾ ਨਫ਼ਰਤ ਹੋ ਗਈ ਵੀ ਮੇਰੀ ਮਾਂ ਨੇ ਆਹ ਕੀ ਕੀਤਾ, ਵੀ ਮੇਰੀ ਮਾਂ ਨੇ ਆਹ ਕੀ ਕੀਤਾ, ਵੀ ਮੇਰਾ ਪਿਓ ਵਾਕਈ ਸਹੀ ਹੈ ਵੀ ਜਿਹੜਾ ਇਹਨਾਂ 'ਚ ਆਪਸ 'ਚ ਕਲੇਸ਼ ਰਹਿੰਦਾ, ਉਹ ਸਾਰੇ ਕਲੇਸ਼ ਦੀ ਮੈਂ ਸਾਰੀ ਕਹਾਣੀ ਹੌਲੀ ਹੌਲੀ ਸਾਰੀ ਮੇਰੇ ਦਿਮਾਗ 'ਚ ਉਵੇਂ ਘੁੰਮਣ ਲੱਗ ਗਈ। ਕਹਿੰਦਾ ਚਲੋ ਜੀ ਵਿਆਹ ਤੋਂ ਘਰ ਆ ਜਾਂਦੇ ਹਾਂ। ਕਹਿੰਦਾ ਮੇਰੀ ਉਮਰ ਵੱਧਦੀ ਜਾਂਦੀ ਹੈ, ਮੈਂ ਦਾਰੂ ਦੱਪਾ ਪੀਣ ਲੱਗ ਜਾਂਦਾ, ਹੋਰ ਨਸ਼ੇ ਪੱਤੇ ਕਰਨ ਲੱਗ ਜਾਂਦਾ, ਮੈਂ ਇੱਕ ਜਿਉਂਦਾ ਜੀ ਕਹਿੰਦਾ ਪੱਥਰ ਬਣ ਜਾਂਦਾ। ਕਹਿੰਦਾ ਜਿਹੜੀ ਮੇਰੀ ਮਾਂ ਹੁੰਦੀ ਆ, ਉਹ ਬਾਬਿਆਂ ਬੂਬਿਆਂ ਕੋਲੇ ਬੜਾ ਜਾਂਦੀ ਹੁੰਦੀ ਆ, ਧਾਗੇ ਤਵੀਤ ਕਹਿੰਦਾ ਬੜੇ ਸ਼ੁਰੂ ਤੋਂ ਹੀ ਲਿਆਉਂਦੀ ਸੀ। ਕਹਿੰਦਾ ਉਹਨੂੰ ਐਂ ਹੋ ਜਾਂਦਾ ਕਿ ਮੇਰੇ ਪੁੱਤ ਨੂੰ ਕਿਸੇ ਨੇ ਕੁਛ ਕਰਤਾ ਤੇ ਕਹਿੰਦੀ ਮੈਨੂੰ ਵੀ ਧਾਗੇ ਤਵੀਤ ਜਿਹੇ ਬੰਨ੍ਹਣੇ ਸ਼ੁਰੂ ਕਰਤੇ। ਪਰ ਕਹਿੰਦਾ ਜਿਹੜੀ ਮੇਰੇ ਅੰਦਰ ਗੱਲ ਚੱਲ ਰਹੀ ਸੀ ਉਹ ਤਾਂ ਕਹਿੰਦਾ ਮੈਨੂੰ ਪਤਾ ਸੀ, ਪਰ ਮੇਰੀ ਮਾਂ ਨੂੰ ਤਾਂ ਨਹੀਂ ਇਸ ਗੱਲ ਦਾ ਪਤਾ ਸੀਗਾ ਵੀ ਮੇਰੇ ਪੁੱਤ ਨੂੰ ਸਾਰਾ ਕੁਝ ਪਤਾ ਲੱਗ ਚੁੱਕਿਆ ਵੀ ਇਹ ਤਾਂ ਕਰਕੇ ਪੱਥਰ ਬਣਦਾ ਜਾਂਦਾ। ਕਹਿੰਦਾ ਮੈਂ ਘਰ 'ਚ ਬੋਲਣਾ ਬੜਾ ਘੱਟ ਕਰਤਾ, ਬਾਹਰ ਅੰਦਰ ਆਉਣਾ ਜਾਣਾ ਬਿਲਕੁਲ ਬੰਦ ਕਰਤਾ, ਬਸ ਘਰੇ ਮੈਂ ਰਿਹਾ ਕਰਨਾ ਤੇ ਨਾ ਕੋਈ ਕੰਮ ਕਰਨ ਨੂੰ ਜੀ ਕਰ, ਵੀ ਕਿ ਮੈਂ ਜਿਉਂਦੀ ਫਿਰਦੀ ਲਾਸ਼ ਬਣ ਗਿਆ। ਕਹਿੰਦਾ ਉਸ ਤੋਂ ਬਾਅਦ ਕੀ ਹੋਇਆ ਕਿ ਚਲੋ ਸਾਡੇ ਪਿਓ ਦੀ ਰਿਟਾਇਰਮੈਂਟ ਹੁੰਦੀ ਹੈ, ਸਾਡਾ ਪਿਓ ਘਰੇ ਆਉਂਦਾ, ਘਰੇ ਆ ਕੇ ਉਹੀ ਕੰਜਰ ਕਲੇਸ਼, ਉਹੀ ਤੂੰ ਤੂੰ ਮੈਂ ਮੈਂ, ਉਹੀ ਲੜਾਈ ਜੋ ਮੈਂ ਸ਼ੁਰੂ ਤੋਂ ਦੇਖਦਾ ਸੀ ਉਵੇਂ ਹੀ ਚੱਲਦੀ ਰਹਿੰਦੀ ਹੈ। ਕਹਿੰਦਾ ਇੱਕ ਦਿਨ ਕੀ ਹੁੰਦਾ ਕਿ ਮੇਰਾ ਪਿਓ ਕਹਿੰਦਾ ਘਰੇ ਆ ਕੇ ਬਹੁਤ ਡਰਿੰਕ ਕਰਨ ਲੱਗ ਜਾਂਦਾ, ਕਿਉਂਕਿ ਮੇਰੇ ਪਿਓ ਨੂੰ ਕਹਿੰਦਾ ਲਗਭਗ ਸਾਰਾ ਕੁਝ ਪਤਾ ਹੁੰਦਾ, ਉਹ ਵੀ ਇਸ ਗੱਲ ਦੀ ਬਹੁਤ ਟੈਨਸ਼ਨ ਲੈਂਦਾ। ਜਦੋਂ ਤੁਹਾਨੂੰ ਪਤਾ ਵੀ ਘਰ ਦੇ ਵਿੱਚ ਆਹ ਕੁਛ ਹੋਵੇ ਨਾ ਤਾਂ ਬੰਦੇ ਨੂੰ ਉਹ ਚੀਜ਼ਾਂ ਅੰਦਰੋਂ ਅੰਦਰ ਹੀ ਘੁਣ ਵਾਂਗ ਖਾ ਜਾਂਦੀਆਂ ਬਈ। ਮੇਰਾ ਪਿਓ ਬੜੀ ਡਰਿੰਕ ਕਰਨ ਲੱਗ ਜਾਂਦਾ ਤੇ ਇੱਕ ਦਿਨ ਕਹਿੰਦਾ ਮੇਰੇ ਪਿਓ ਦੇ ਪੈਗ ਪੁੱਗ ਲੱਗੇ ਤੇ ਮੇਰੀ ਮਾਂ ਨਾਲ ਲੜਾਈ ਹੋ ਜਾਂਦੀ ਤੇ ਮੇਰਾ ਪਿਓ ਫਿਰ ਸਾਰਾ ਚਿੱਠਾ ਖੋਲ੍ਹ ਦਿੰਦਾ ਵੀ ਤੂੰ ਤਾਂ ਫੁੱਫੜ ਨਾਲ ਮਾੜੀ ਆ, ਸਾਨੂੰ ਸਾਰਾ ਪਤਾ, ਕਿੱਥੇ ਕਿੱਥੇ ਤੂੰ ਖੇਹ ਮਿੱਟੀ ਖਾਧੀ ਆ ਸਾਨੂੰ ਇਹ ਵੀ ਪਤਾ, ਤੂੰ ਮੇਰੇ ਨਾਲ ਕਿਉਂ ਨਹੀਂ ਉੱਥੇ ਗਈ, ਜੇ ਵੋ ਸਾਰਾ ਕੁਛ ਚਿੱਠਾ ਖੋਲ੍ਹਦਾ ਸਾਹਮਣੇ। ਕਹਿੰਦਾ ਮੈਂ ਮੰਜੇ ਤੇ ਬੈਠਾ ਸੁਣ ਰਿਹਾ ਹੁੰਦਾ। ਕਹਿੰਦਾ ਮੇਰੀ ਮਾਂ ਉੱਡ ਕੇ ਪੈਂਦੀ ਆ ਮੇਰੇ ਪਿਓ ਨੂੰ, ਮਾੜੇ ਚੰਗੇ ਸ਼ਬਦ ਵੀ ਬੋਲਦੀ ਆ, ਪਰ ਕਹਿੰਦਾ ਮੈਂ ਕੁਛ ਨਹੀਂ ਬੋਲਦਾ, ਕਿਉਂਕਿ ਕਹਿੰਦਾ ਮੈਨੂੰ ਤਾਂ ਸਾਰਾ ਕੁਛ ਪਤਾ ਹੀ ਸੀ ਤੇ ਮੈਂ ਤਾਂ ਅੱਖਾਂ ਨਾਲ ਸਾਰਾ ਕੁਛ ਦੇਖ ਰਿਹਾ ਸੀ। ਆਪਦੇ ਘਰ ਦੇ ਵਿੱਚ ਵੀ ਫੁੱਫੜ ਆਉਂਦਾ ਸੀ, ਬੜੇ ਮੀਟ ਮੂਟ ਮੇਰੀ ਮਾਂ ਬਣਾਉਂਦੀ ਸੀ, ਦੋ ਦੋ ਸਾਲ ਫੁੱਫੜ ਵਾਲੇ ਘਰੇ ਰਹਿੰਦਾ ਸੀਗਾ। ਕਹਿੰਦਾ ਵੀ ਮੈਂ ਇੱਥੋਂ ਤੱਕ ਵੀ ਵੇਖਿਆ ਕਿ ਸਾਡੇ ਫੁੱਫੜ ਨੇ ਸਾਡੇ ਘਰੇ ਆਇਆ ਕਰਨਾ, ਉਹਨੇ ਦੂਜੇ ਕਮਰੇ 'ਚ ਪਏ ਹੋਣਾ, ਸਾਡੀ ਮਾਂ ਨੇ ਰਾਤ ਨੂੰ ਸਾਡੇ ਨਾਲ ਉੱਠ ਕੇ ਜਾ ਕੇ ਫੁੱਫੜ ਕੋਲੇ ਪੈ ਜਾਇਆ ਕਰਨਾ। ਕਹਿੰਦਾ ਮੈਨੂੰ ਤਾਂ ਨੀਂਦ ਕਿੱਥੇ ਆਉਂਦੀ ਸੀ, ਮੈਨੂੰ ਤਾਂ ਸਭ ਕੁਝ ਪਤਾ ਲੱਗ ਚੁੱਕਿਆ ਸੀਗਾ, ਪਰ ਮੈਂ ਕਈ ਵਾਰੀ ਰਜਾਈ ਦੇ ਵਿੱਚ ਰੋਂਦਾ ਵੀ ਹੁੰਦਾ ਸੀ, ਰੱਬਾ ਮੈਨੂੰ ਆਹ ਕਿਹੜੇ ਦਿਨ ਦਿਖਾ ਰਿਹਾ ਤੂੰ।
ਮੁੱਕਦੀ ਗੱਲ ਕਹਿੰਦਾ ਮੈਂ ਉਹ ਸਾਰਾ ਗੰਦ ਪੈਂਦਾ ਆਪਦੇ ਘਰ ਦੇ ਵਿੱਚ ਦੇਖਿਆ ਤੇ ਕਹਿੰਦਾ ਸਭ ਤੋਂ ਵੱਧ ਮੈਨੂੰ ਉਦੋਂ ਆਪਣੇ ਆਪ ਨਾਲ ਵੀ ਨਫ਼ਰਤ ਹੋ ਗਈ ਜਦੋਂ ਮੈਂ ਸ਼ੀਸ਼ੇ 'ਚ ਆਪਦਾ ਮੂੰਹ ਦੇਖਿਆ ਸੀ, ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਕਿ ਜਿਹੜੇ ਮੇਰੇ ਨਕਸ਼ ਨੁਹਾਰ ਆ ਉਹ ਮੇਰੇ ਫੁੱਫੜ ਨਾਲ ਬਹੁਤ ਜ਼ਿਆਦਾ ਮਿਲਦੇ ਜੁਲਦੇ ਆ। ਤੇ ਕਹਿੰਦਾ ਉਹ ਗੱਲ ਵੀ ਮੈਨੂੰ ਵਿੱਚੋਂ ਵਿੱਚ ਵੱਢ ਕੇ ਖਾਣ ਲੱਗ ਗਈ, ਮੇਰੀ ਮਾਂ ਨੇ ਇੱਕ ਬੇਗਾਨਾ, ਇੱਕ ਗੰਦਾ ਖੂਨ ਮੇਰੇ 'ਚ ਭਰਿਆ। ਹੁਣ ਮੈਂ ਕੀ ਕਹਿਣਾ ਚਾਹੁੰਦਾ, ਤੁਸੀਂ ਗੱਲ ਸਮਝ ਚੁੱਕੇ ਹੋਵੋਗੇ। ਕਹਿੰਦਾ ਫਿਰ ਇੱਕ ਦਿਨ ਬਈ ਮੇਰੀ ਮਾਂ, ਮੇਰੇ ਪੈਗ ਪੁੱਗ ਲੱਗੇ ਹੋਏ ਤੇ ਮੇਰੀ ਮਾਂ ਵੀ ਕਹਿਣ ਲੱਗ ਲਈ, ਤੂੰ ਵੀ ਪਿਓ ਵਾਲੇ ਲੱਛਣਾਂ ਤੇ ਆ ਗਿਆ, ਤੂੰ ਵੀ ਸ਼ਰਾਬ ਪੀ ਪੀ ਸ਼ਰਾਬੜ ਹੋਇਆ ਫਿਰਦਾ, ਦਾਰੂ ਪੀਂਦਾ ਰਹਿੰਦਾ, ਜੇ ਵੋ। ਕਹਿੰਦਾ ਫਿਰ ਮੈਂ ਉਹ ਸਾਰਾ ਚਿੱਠਾ ਮੈਂ ਵੀ ਉਹਦੀ ਮਾਂ ਕੋਲੇ ਖੋਲ੍ਹਿਆ ਕਿ ਜਿਹੜੇ ਜਿਹੜੇ ਲੱਛਣ ਤੂੰ ਕੀਤੇ ਆ ਉਹ ਸਾਰੇ ਮੈਨੂੰ ਪਤਾ। ਕਹਿੰਦਾ ਮੈਂ ਸ਼ੁਰੂ ਤੋਂ ਲੈ ਕੇ ਸਾਰੀ ਹਿਸਟਰੀ ਸੁਣਾਈ, ਮੈਂ ਤੈਨੂੰ ਕਦੋਂ ਵੇਖਿਆ ਸੀ, ਤੂੰ ਰਾਤ ਨੂੰ ਉੱਠ ਕੇ ਜਾ ਕੇ ਫੁੱਫੜ ਕੋਲੇ ਪੈਂਦੀ, ਮੈਂ ਸਭ ਕੁਝ ਕਹਿੰਦਾ ਪੀਤੀ 'ਚ ਬੋਲ ਦਿੱਤਾ। ਕਹਿੰਦਾ ਮੇਰੀ ਮਾਂ ਅੱਗੋਂ ਮੈਨੂੰ ਕਹਿਣ ਲੱਗੀ, ਤੂੰ ਤਾਂ ਕੁੱਤਾ, ਤੇਰੇ ਮੂੰਹ ਨਾਲ ਕੁੱਤਾ ਬੰਨ੍ਹਿਆ, ਤੂੰ ਤਾਂ ਭੌਂਕਦਾ, ਮੇਰੇ ਤੇ ਇਲਜ਼ਾਮ ਲਾਉਂਦਾ, ਜੇ ਆ ਵੋ ਆ। ਕਹਿੰਦਾ ਮੇਰੀ ਮਾਂ ਲੜ ਕੇ ਤੇ ਸਪਰੇਅ ਪੀ ਲੈਂਦੀ ਆ। ਸਪਰੇਅ ਪੀਣ ਤੋਂ ਬਾਅਦ ਕਹਿੰਦਾ ਚਲੋ ਜੀ ਅਸੀਂ ਤਾਂ ਫਿਰ ਹੌਸਪੀਟਲ ਲੈ ਕੇ ਜਾਣਾ ਹੀ ਸੀਗਾ। ਕਹਿੰਦਾ ਚਲੋ ਜੀ ਉਸ ਟਾਈਮ ਤੇ ਕਹਿੰਦਾ ਮੇਰੀ ਮਾਂ ਮੰਨ ਲਓ ਵੀ 55-60 ਸਾਲ ਦੀ ਉਮਰ ਦੀ ਹੋ ਚੁੱਕੀ ਹੁੰਦੀ ਆ। ਕਹਿੰਦਾ ਉਸ ਤੋਂ ਕਹਿੰਦਾ ਵੱਧ ਦੀ ਉਮਰ ਹੋ ਗਈ ਮੇਰੇ ਹਿਸਾਬ ਨਾਲ, ਕਹਿੰਦਾ ਘੱਟ ਨਹੀਂ ਹੁੰਦੀ। ਕਹਿੰਦਾ ਉਹ ਵੀ ਵਧੀਆ ਸੀ, ਆਪਦੀ ਸਿਹਤ ਸੂਹਤ ਪੂਰੀ ਵਧੀਆ ਸੀ। ਤੇ ਪਰ ਕਹਿੰਦਾ ਫੁੱਫੜ ਦੀ ਆਉਣੀ ਜਾਣੀ ਸਾਡੇ ਘਰੇ ਉਦੋਂ ਵੀ ਉਹੀ ਰਹਿੰਦੀ ਆ, ਅਸੀਂ ਜਵਾਨ ਹੋ ਜਾਂਦੇ ਆ, ਸਭ ਕੁਝ ਹੁੰਦਾ। ਕਹਿੰਦਾ ਪਰ ਉਹ ਚੀਜ਼ਾਂ ਮੈਨੂੰ ਵੱਢ ਵੱਢ ਕੇ ਖਾ ਰਹੇ। ਇੱਕ ਪੁੱਤ ਨੂੰ ਆਪਦੀ ਮਾਂ ਨੂੰ ਐਦਾਂ ਕਹਿਣਾ ਬੜਾ ਔਖਾ ਹੁੰਦਾ ਵੀ ਤੂੰ ਗਲਤ ਆ, ਹਨਾ, ਬੜਾ ਕੁਝ ਨਹੀਂ ਬੰਦਾ ਕਹਿ ਸਕਦਾ, ਜਿਹਦੇ ਬੀਤਦੀ ਉਹ ਹੀ ਜਾਣਦਾ ਹਨਾ, ਸੁਣਨ ਵਾਲਾ ਤਾਂ ਬੜਾ ਕੁਝ ਕਹਿ ਦੂਗਾ। ਕਹਿੰਦਾ ਚਲੋ ਜੀ ਮਾਂ ਸਪਰੇਅ ਪੀ ਲੈਂਦੀ ਆ, ਹੌਸਪੀਟਲ ਲੈ ਜਾਂਦੇ ਆ। ਉੱਥੇ ਜਾ ਕੇ ਮੇਰੀ ਮਾਂ ਕੀ ਬਿਆਨ ਦਿੰਦੀ ਆ ਕਿ ਮੈਂ ਆਪਦੇ ਪੁੱਤ ਦੇ, ਮੇਰੇ ਪੁੱਤ ਨੇ ਮੈਨੂੰ ਸਪਰੇਅ ਪਿਆਈ ਆ, ਮੇਰੇ ਤੇ ਇਲਜ਼ਾਮ ਲਾ ਦਿੱਤਾ ਜਾਂਦਾ ਤੇ ਮੇਰੀ ਮਾਂ ਦੀ ਡੈਥ ਹੋ ਜਾਂਦੀ ਆ। ਉਸ ਤੋਂ ਬਾਅਦ ਕਹਿੰਦਾ ਚਲੋ ਕਾਨੂੰਨੀ ਕਾਰਵਾਈ ਹੁੰਦੀ ਆ ਬਾਈ, ਮੈਨੂੰ ਜੇਲ੍ਹ ਹੋ ਜਾਂਦੀ ਹੈ, ਜੇਲ੍ਹ ਕੱਟ ਕੇ ਮੈਂ ਘਰੇ ਆ ਜਾਂਦਾ। ਕਹਿੰਦਾ ਬਾਈ ਹੁਣ ਉਹ ਗੱਲਾਂ ਨਾ ਤਾਂ ਮੈਨੂੰ ਜਿਉਣ ਦਿੰਦੀਆਂ ਨੇ ਤੇ ਨਾ ਹੀ ਮੈਨੂੰ ਮਰਨ ਦਿੰਦੀਆਂ ਨੇ, ਕਿਉਂਕਿ ਬਹੁਤ ਪਿੰਡ 'ਚੋਂ ਵੀ ਗੱਲਾਂ ਕਰਦੇ ਆ ਕਿ ਇਹਨੇ ਆਪਦੀ ਮਾਂ ਮਾਰਤੀ, ਇਹਦੀ ਮਾਂ ਐਂ ਸੀ ਔਂ ਸੀ, ਕਿਉਂਕਿ ਇਹੋ ਜਿਹੀਆਂ ਗੱਲਾਂ ਕਹਿੰਦਾ ਬਾਈ ਨਾ ਤਾਂ ਲੁਕੀਆਂ ਰਹਿੰਦੀਆਂ ਨਾ ਛੁਪੀਆਂ ਰਹਿੰਦੀਆਂ, ਤੇ ਰਿਸ਼ਤੇਦਾਰਾਂ ਨੂੰ ਲਗਭਗ ਇਹਨਾਂ ਗੱਲਾਂ ਦਾ ਪਤਾ ਹੀ ਸੀ। ਕਹਿੰਦਾ ਬਾਈ ਹੁਣ ਵਿੱਚੋਂ ਵਿੱਚ ਵਿੱਚੋਂ ਵਿੱਚ ਉਹ ਗੱਲ ਵੱਢ ਵੱਢ ਕੇ ਖਾਂਦੀ ਆ ਤੇ ਕਹਿੰਦਾ ਮੈਨੂੰ ਆਪਦੀ ਸ਼ਕਲ ਨਾਲ ਵੀ ਇੰਨੀ ਕੁ ਨਫ਼ਰਤ ਹੋਈ ਪਈ ਆ ਕਿ ਮੇਰੀ ਮਾਂ ਮੇਰੇ ਨਾਲ ਕੀ ਕਰਕੇ ਗਈ। ਕਹਿੰਦਾ ਜੇ ਤਾਂ ਮੈਂ ਸਭ ਕੁਛ ਆਪਦੀ ਮਾਂ ਦਾ ਨਾ ਵੇਖਦਾ, ਮੰਨ ਲਾ ਉਹਦੇ ਮਾੜੇ ਲੱਛਣ ਨਾ ਵੇਖਦਾ, ਤਾਂ ਸ਼ਾਇਦ ਮੇਰੇ ਦਿਲ 'ਚ ਗੱਲ ਹੀ ਨਹੀਂ ਸੀ ਆਉਣੀ ਵੀ ਮੇਰੀ ਸ਼ਕਲ ਫੁੱਫੜ ਨਾਲ ਮਿਲਦੀ ਹੈ। ਪਰ ਜਦੋਂ ਮੈਂ ਆਪਦੀ ਮਾਂ ਨੂੰ ਸਭ ਕੁਝ ਦੇਖਿਆ ਤਾਂ ਮੇਰੇ ਦਿਲ 'ਚ ਉਹ ਗੱਲ ਘਰ ਕਰ ਗਈ ਕਿ ਮੇਰੇ ਅੰਦਰ ਜਿਹੜੀਆਂ ਮੇਰੇ ਰਗਾਂ 'ਚ ਖੂਨ ਦੌੜਦਾ ਉਹ ਸਾਡੇ ਫੁੱਫੜ ਦਾ। ਤਾਂ ਕਹਿੰਦਾ ਬਈ ਮੈਨੂੰ ਹੁਣ ਆਪਣੇ ਆਪ ਨਾਲ ਇੰਨੀ ਕੁ ਨਫ਼ਰਤ ਹੋ ਚੁੱਕੀ ਆ ਤੇ ਮੈਂ ਕਹਿੰਦਾ ਰੱਬ ਨੂੰ ਇਹ ਕਹਿਣਾ ਕਿ ਰੱਬਾ, ਜਾਂ ਜਦੋਂ ਮੈਂ ਜੰਮਿਆ ਸੀ ਜਾਂ ਤਾਂ ਉਦੋਂ ਮੈਂ ਮਰ ਜਾਂਦਾ ਤੇ ਜਾਂ ਜਦੋਂ ਮੈਨੂੰ ਜਨਮ ਦਿੱਤਾ ਸੀ ਮੇਰੀ ਮਾਂ ਮਰ ਜਾਂਦੀ, ਪਰ ਜਿਹੜੀ ਆਹ ਨਰਕ ਸਾਡੇ ਘਰ ਦੇ ਵਿੱਚੋਂ ਲੰਘਿਆ, ਜਿਹੜਾ ਮਾੜਾ ਦੌਰ, ਕਹਿੰਦਾ ਮੈਂ ਤਾਂ ਇਹਨੂੰ ਕਹੂੰਗਾ ਇੱਕ ਗੰਦਾ ਦੌਰ, ਗੰਦਗੀ ਦਾ ਦੌਰ ਸਾਡੇ ਘਰ ਚੋਂ ਗੁਜ਼ਰਿਆ, ਇਹ ਨਾ ਗੁਜ਼ਰਦਾ। ਕਹਿੰਦਾ ਹੁਣ ਪਤਾ ਮੇਰੇ ਪਿਓ ਨੂੰ ਵੀ ਸਾਰਾ ਕੁਛ ਆ, ਪਤਾ ਮੈਨੂੰ ਵੀ ਸਾਰਾ ਕੁਛ ਆ, ਪਰ ਮੇਰਾ ਪਿਓ ਵੀ ਅੱਜ ਉਹ ਗੱਲਾਂ ਕਰਕੇ ਦਾਰੂ ਬੜੀ ਪੀਂਦਾ, ਉਹ ਵੀ ਉਸ ਦੌਰ ਨੂੰ ਆਪਦੇ ਉੱਪਰ ਹੰਢਾ ਰਿਹਾ। ਬੇਸ਼ੱਕ ਉਹ ਕਹਿੰਦਾ ਬੁੱਢਾ ਹੋ ਗਿਆ, ਪਰ ਉਹਦੇ ਗੱਲਾਂ ਉਹ ਦਿਲ ਚੋਂ ਨਹੀਂ ਜਾਂਦੀਆਂ। ਤੇ ਕਹਿੰਦਾ ਬਾਈ ਨਾ ਹੀ ਉਹ ਗੱਲਾਂ ਮੇਰੇ ਦਿਲ ਚੋਂ ਜਾਂਦੀਆਂ। ਕਹਿੰਦਾ ਬਸ ਮੈਂ ਇੱਕੋ ਗੱਲ ਚਾਹੁੰਦਾ ਕਿ ਜੋ ਸਾਡੇ ਘਰ ਦੇ ਵਿੱਚ ਗੰਦ ਪਿਆ, ਉਹ ਕਿਸੇ ਹੋਰ ਘਰ ਦੇ ਵਿੱਚ ਨਾ ਪਵੇ। ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਇੱਕ ਬੜਾ ਪਵਿੱਤਰ ਰਿਸ਼ਤਾ ਸੀਗਾ, ਪਰ ਬਾਈ ਦੇ ਕਹਿਣ ਤੇ ਵੀਡੀਓ ਮੈਨੂੰ ਪਾਉਣੀ ਪਈ ਤੇ ਪਾਉਣੀ ਬਣਦੀ ਵੀ ਸੀ ਅੱਜ ਕੱਲ੍ਹ ਦੇ ਟਾਈਮ ਦੇ ਹਿਸਾਬ ਦੇ ਨਾਲ। ਮੈਂ ਵੀਡੀਓ ਤਾਂ ਪਾਈ ਆ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਪਹੁੰਚੇ। ਜੇ ਕੋਈ ਇਸ ਰਾਹ ਤੇ ਤੁਰ ਰਿਹਾ ਤਾਂ ਮੈਂ ਹੱਥ ਜੋੜ ਕੇ ਕਹਿੰਦਾ ਕਿ ਕਿਰਪਾ ਕਰਕੇ ਇਸ ਰਾਹ ਤੋਂ ਮੁੜ ਆਓ। ਇਸ ਰਾਹ ਦੇ ਅੱਗੇ ਨਿਰੀ ਬਦਨਾਮੀ ਆ, ਨਿਰੀ ਕਾਲਖ ਆ। ਕੱਪੜੇ ਤੇ ਲੱਗੇ ਦਾਗ ਤਾਂ ਮਿਟ ਜਾਂਦੇ ਆ, ਪਰ ਇੱਜ਼ਤਾਂ ਨੂੰ ਲੱਗੇ ਦਾਗ ਕਦੇ ਨਹੀਂ ਮਿਟਦੇ। ਜੇ ਕੋਈ ਇਸ ਰਾਹ ਤੇ ਤੁਰ ਰਿਹਾ ਤਾਂ ਕਿਰਪਾ ਕਰਕੇ ਮੁੜ ਆਓ, ਕਿਉਂਕਿ ਇਹ ਲੱਗੇ ਦਾਗ ਪੀੜ੍ਹੀਆਂ ਤੱਕ ਜਾਂਦੇ ਆ। ਬੰਦਾ ਬੇਸ਼ੱਕ ਮਰ ਜਾਂਦਾ, ਪਰ ਜਿਹੜੇ ਕਲੰਕ ਲੱਗੇ ਹੁੰਦੇ ਆ, ਉਹ ਗਾਂਹ ਉਹਨਾਂ ਧੀਆਂ ਪੁੱਤਾਂ ਨੂੰ ਹੰਢਾਉਣੇ ਪੈਂਦੇ ਆ। ਜਿਹੜੇ ਬੰਦੇ ਨੇ ਕਲੰਕ ਲਾਇਆ ਹੁੰਦਾ, ਉਹ ਤਾਂ ਮਰ ਜਾਂਦਾ, ਪਰ ਉਹਦੇ ਮਰਨ ਤੋਂ ਬਾਅਦ ਉਹ ਕਲੰਕ ਉਹਨਾਂ ਧੀਆਂ ਪੁੱਤਾਂ ਦੇ ਮੱਥੇ ਤੇ ਲੱਗ ਜਾਂਦਾ। ਬਾਈ ਕਹਿੰਦਾ ਮੈਂ ਅੱਜ ਵੀ ਜਦੋਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਂਦਾ, ਜਦੋਂ ਕੋਈ ਮੈਨੂੰ ਵੇਖ ਕੇ ਹੱਸ ਪੈਂਦਾ ਤਾਂ ਮੇਰੇ ਦਿਲ 'ਚ ਇਹ ਗੱਲ ਆ ਜਾਂਦੀ ਹੈ ਵੀ ਸ਼ਾਇਦ ਇਹ ਬੰਦਾ ਮੇਰੀ ਸ਼ਕਲ ਨੂੰ ਦੇਖ ਕੇ ਹੱਸਿਆ ਵੀ ਇਹਦੇ ਫੁੱਫੜ ਨਾਲ ਮਿਲਦੀ ਆ, ਜਾਂ ਮੇਰੀ ਮਾਂ ਦੇ ਕਰੈਕਟਰ ਨੂੰ ਦੇਖ ਕੇ ਹੱਸਦਾ। ਦਾ ਬੇਸ਼ੱਕ ਉਹ ਉਂਝ ਨਾਰਮਲੀ ਹੱਸਿਆ ਹੋਵੇ ਕਿਸੇ ਗੱਲ ਤੋਂ, ਪਰ ਮੇਰੇ ਦਿਲ ਦੇ ਵਿੱਚ ਉਹ ਕਾਣ ਖੜਕ ਜਾਂਦੀ ਆ ਵੀ ਸ਼ਾਇਦ ਇਹ ਬੰਦਾ ਉਸ ਗੱਲ ਕਰਕੇ ਹੱਸ ਰਿਹਾ। ਕਹਿੰਦਾ ਬਈ ਮੈਂ ਉਸ ਮਾਂ ਨੂੰ ਮਾਂ ਤਾਂ ਨਹੀਂ ਕਹਿ ਸਕਦਾ, ਡੈਣ ਹੀ ਕਹਿ ਸਕਦਾ, ਜਿਹਨੇ ਪਹਿਲਾਂ ਮੇਰੇ ਪਿਓ ਨਾਲ ਧੋਖਾ ਕੀਤਾ, ਫਿਰ ਸਭ ਤੋਂ ਵੱਡਾ ਉਹਨੇ ਧੋਖਾ ਮੇਰੇ ਨਾਲ ਕੀਤਾ ਕਿ ਜਿਹੜਾ ਮੈਨੂੰ ਜਨਮ ਦਿੱਤਾ ਆਪਦੀ ਕੁੱਖ ਚੋਂ ਬਗਾਨੇ ਖੂਨ ਦਾ, ਉਹ ਗੰਦਾ ਖੂਨ ਮੇਰੀਆਂ ਰਗਾਂ ਦੇ ਵਿੱਚ ਭਰਿਆ। ਕਹਿੰਦਾ ਬੇਸ਼ੱਕ ਮੇਰੀ ਕੋਈ ਗਲਤੀ ਨਹੀਂ, ਗਲਤੀ ਮੇਰੀ ਮਾਂ ਦੀ ਆ, ਪਰ ਅੱਜ ਵੀ ਮੈਂ ਆਪਦੇ ਪਿਓ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰਨ ਜੋਗਾ। ਤੇ ਮੇਰੇ ਪਿਓ ਨੂੰ ਵੀ ਕਹਿੰਦਾ ਪਤਾ ਹੀ ਆ, ਉਹ ਵੀ ਅੰਦਰੋਂ ਅੰਦਰੀ ਝੁਰਦਾ ਰਹਿੰਦਾ ਤੇ ਮੈਂ ਵੀ ਝੁਰਦਾ ਰਹਿੰਦਾ। ਕਹਿੰਦਾ ਬਈ ਸ਼ਾਇਦ ਇਹ ਜਿਹੜੀ ਅੰਦਰ ਅੱਗ ਸੁਲਝਦੀ ਆ, ਇਹ ਸ਼ਾਇਦ ਮਰਨ ਤੋਂ ਬਾਅਦ ਹੀ ਠੰਡੀ ਹੋ ਸਕਦੀ ਆ, ਪਰ ਕਹਿੰਦਾ ਜਿਉਂਦੇ ਜੀ ਨਹੀਂ ਹੋ ਸਕਦੀ। ਤੇ ਕਹਿੰਦਾ ਬਾਈ ਹੁਣ ਕਰ ਵੀ ਕੀ ਸਕਦੇ ਆ, ਕੀ ਕਰੀਏ, ਕਿਹਨੂੰ ਦੱਸੀਏ ਜਾ ਕੇ ਵੀ ਸਾਡੇ ਘਰ ਦੇ ਵਿੱਚ ਕੀ ਕੁਝ ਹੋਇਆ। ਕਹਿੰਦਾ ਰਿਸ਼ਤੇਦਾਰਾਂ ਨੂੰ ਤਾਂ ਲਗਭਗ ਪਤਾ ਹੀ ਆ, ਤੇ ਪਿੰਡ 'ਚ ਵੀ ਕਹਿੰਦਾ ਕੋਈ ਇੱਕਾ ਦੁੱਕਾ ਬੰਦਿਆਂ ਨੂੰ ਪਤਾ ਹੋਊਗਾ, ਚੱਲ ਬਾਹਲੇ ਬੰਦਿਆਂ ਨੂੰ ਨਹੀਂ ਪਤਾ, ਪਰ ਕਹਿੰਦਾ ਬਾਈ ਸਾਨੂੰ ਤਾਂ ਪਤਾ ਨਾ। ਇਸ ਕਰਕੇ ਭਰਾਵੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਤੇ ਵੀਡੀਓ ਪਾਉਣ ਦਾ ਮਕਸਦ ਸਿਰਫ ਇੰਨਾ ਕੁ ਆ ਕਿ ਜੇ ਕੋਈ ਇਸ ਰਾਹ ਤੇ ਤੁਰ ਰਿਹਾ ਤਾਂ ਉਸ ਰਾਹ ਤੋਂ ਮੁੜ ਆਓ, ਮੁੜ ਆਓ, ਮੁੜ ਆਓ। ਇਸ ਰਾਹ ਦੇ ਅੱਗੇ ਬਦਨਾਮੀ ਆ, ਕਾਲਖ ਆ, ਪੀੜ੍ਹੀਆਂ ਨੂੰ ਕਾਲਖ ਲੱਗ ਜਾਣੀ ਆ ਤੇ ਵੇਲੇ ਲੰਘੇ ਮੁੜ ਕੇ ਮੁੜਦੇ ਨਹੀਂ ਹੁੰਦੇ। ਸਾਰਾ ਖਾਨਦਾਨ ਬਦਨਾਮ ਹੋ ਜਾਂਦਾ, ਖਾਨਦਾਨ ਦੇ ਮੂੰਹ ਤੇ ਕਾਲੇ ਧੱਬੇ ਲੱਗ ਜਾਂਦੇ ਆ ਜਿਹੜੇ ਪੀੜ੍ਹੀਆਂ ਤੱਕ ਨਹੀਂ ਮਿਟਦੇ। ਮੈਂ ਗੱਲ ਕਹਿਣਾ ਹੁੰਦਾ ਕਿ ਜੇ ਬੰਦਾ ਗਲਤ ਕਦਮ ਚੱਕੇ ਜਾਂ ਬੰਦਾ ਕਿਤੇ ਗਲਤ ਹੋ ਜਾਏ ਤਾਂ ਸ਼ਾਇਦ ਉਹਦੀ ਇੱਕ ਪੀੜ੍ਹੀ ਬਦਨਾਮ ਹੁੰਦੀ ਆ।
ਪਰ ਜੇ ਕਿਤੇ ਔਰਤ ਗਲਤ ਹੋ ਜੇ, ਔਰਤ ਕਿਤੇ ਗਲਤ ਕਦਮ ਚੱਕ ਲੇ, ਤਾਂ ਸੱਤ ਪੀੜ੍ਹੀਆਂ ਨੂੰ ਮਾਰ ਵੱਜਦੀ ਹੈ ਉਸ ਗਲਤੀ ਦੀ, ਸੱਤ ਪੀੜ੍ਹੀਆਂ ਬਦਨਾਮ ਹੋ ਜਾਂਦੀਆਂ ਇੱਕ ਔਰਤ ਦੀ ਗਲਤੀ ਨਾਲ। ਤਾਂ ਇਸ ਕਰਕੇ ਬਸ ਇੰਨਾ ਕਹਿੰਦਾ, ਜੇ ਕੋਈ ਸ਼ਬਦ ਵੱਧ ਘੱਟ ਹੋ ਗਿਆ ਤਾਂ ਮਾਫੀ ਚਾਹੁੰਦਾ ਭਰਾਵੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।